ਰੋਟਰੀ ਕਲੱਬ ਗੁਰਾਇਆ ਦਾ ਸਾਲਾਨਾ ਤਾਜਪੋਸ਼ੀ ਸਮਾਗਮ ਅਤੇ ਕਲੱਬ ਦੀ ਪੰਜਾਹ ਵੀਂ ਵਰ੍ਹੇਗੰਢ ਤੇ ਗੋਲਡਨ ਜੁਬਲੀ ਸਮਾਗਮ ਹੋਇਆ, ਜਿਸ ਦੌਰਾਨ ਹਰਜੀਵਨ ਕੁਮਾਰ ਜੈਨ ਨੂੰ ਅਗਲੇ ਵਰ੍ਹੇ ਲਈ ਪ੍ਰਧਾਨ ਚੁਣਿਆ ਗਿਆ। ਇਸ ਤੋਂ ਪਹਿਲਾਂ ਪ੍ਰਧਾਨ ਜਸਵਿੰਦਰ ਸਿੰਘ ਸੂਰੀ ਸਨ। ਇਸ ਵੇਲੇ ਮੁੱਖ ਮਹਿਮਾਨ ਜੀ ਐਸ ਸੇਖੋਂ, ਸਾਬਕਾ ਗਵਰਨਰ ਸਨ। ਸ਼੍ਰੀ ਹਰਜੀਵਨ ਜੈਨ ਨੂੰ ਪ੍ਰਧਾਨਗੀ ਦਾ ਕਾਲਰ ਵਿਜੇ ਸਹਿਦੇਵ, ਜੋ ਰੋਟਰੀ ਦੇ ਨਵੇਂ ਗਵਰਨਰ ਬਣਨ ਜਾ ਰਹੇ ਹਨ, ਨੇ ਪਹਿਨਾਇਆ। ਸਾਲਾਨਾ ਰਿਪੋਰਟ ਹਰਜੀਵਨ ਕੁਮਾਰ ਜੈਨ ਨੇ ਪੜ੍ਹੀ। ਸ਼੍ਰੀ ਵਿਮਲ ਕੁਮਾਰ ਜੈਨ ਨਵੀਂ ਟੀਮ ਵਿੱਚ ਜਨਰਲ ਸਕੱਤਰ ਚੁਣੇ ਗਏ ਹਨ। ਇਸ ਮੌਕੇ ਅਸ਼ਵਨੀ ਕੁਮਾਰ ਐਡਵੋਕੇਟ, ਪ੍ਰੋਫੈਸਰ ਕੁਲਕਰਨ ਸਿੰਘ, ਪਵਨ ਸ਼ਰਮਾ ਨੂੰ ਨਵੇਂ ਮੈਂਬਰ ਬਣਾਇਆ ਗਿਆ। ਬੁਲਾਰਿਆਂ ਨੇ ਕਲੱਬ ਦੀ ਗੋਲਡਨ ਜੁਬਲੀ ਵਰ੍ਹੇਗੰਢ ਤੇ ਵਧਾਈਆਂ ਦਿੱਤੀਆਂ।
ਸਾਡੀ ਰੋਟਰੀ ਕਲੱਬ ਗੁਰਾਇਆ, ਜਿਹੜੀ ਕਿ ਸੰਨ ਉੱਨੀ ਸੌ ਪਝੱਤਰ 'ਚ ਬਣੀ ਸੀ, ਅੱਜ ਪੰਜਾਹ ਸਾਲ ਹੋ ਗਏ ਬਣੀ ਨੂੰ। ਸਾਨੂੰ ਦੇਸ਼ ਸੇਵਾ ਦੇ ਕੰਮ, ਲੋਕ ਸੇਵਾ ਦੇ ਕੰਮ, ਪਬਲਿਕ ਦੇ ਕੰਮ, ਸਕੂਲਾਂ 'ਚ ਹਰ ਤਰ੍ਹਾਂ ਦੀ ਸਹਾਇਤਾ ਕਰਨੀ, ਕਾਲਜਾਂ 'ਚ ਕਰਨੀ, ਮੈਡੀਕਲ ਕੈਂਪ ਲਵਾਉਣੇ, ਸਪੋਰਟਸ ਐਕਟੀਵਿਟੀਜ਼ ਕਰਾਉਣੀ। ਪੂਰੇ ਪੰਜਾਹ ਸਾਲ ਬਾਅਦ ਅਸੀਂ ਅੱਜ ਆਪਣਾ ਪੰਜਾਹਵਾਂ ਗੋਲਡਨ ਐਨੀਵਰਸਰੀ ਦਿਵਸ ਮਨਾਇਆ ਰੋਟਰੀ ਕਲੱਬ ਗੁਰਾਇਆ ਦਾ। ਜੇ ਸਾਡੇ ਵਿੱਚ ਸੇਖੋਂ ਸਾਹਿਬ, ਸਾਡੇ ਜਿਹੜੇ ਰੋਟਰੀ ਇੰਟਰਨੈਸ਼ਨਲ ਦੇ ਗਵਰਨਰ ਹਨ, ਉਹ ਆਏ। ਵਿਜੇ ਸਚਦੇਵ ਜੀ ਇੰਸਟਾਲਿੰਗ ਅਫਸਰ, ਸਾਡੇ ਆਉਣ ਵਾਲੇ ਗਵਰਨਰ, ਉਹਨਾਂ ਨੇ ਹਿੱਸਾ ਲਿਆ। ਉਹ ਸਾਡੇ ਵਿੱਚ ਆਏ। ਸਾਡੇ ਪਾਸਟ ਡਿਸਟ੍ਰਿਕਟ ਗਵਰਨਰ ਸੇਠੀ ਸਾਹਿਬ ਫਗਵਾੜੇ ਤੋਂ, ਫਾਈਨੈਂਸ ਦੇ ਮਾਲਕ, ਹੋਰ ਬਹੁਤ ਸਾਰੀ ਡਿਗਨਿਟਰੀ ਸੀ। ਸਾਡੇ ਚਾਰ ਨਵੇਂ ਮੈਂਬਰ ਭਰਤੀ ਕੀਤੇ ਗਏ, ਜਿਨ੍ਹਾਂ ਵਿੱਚ ਰਕੇਸ਼ ਦੁੱਗਲ ਜੀ, ਰਤਨ ਸਿੰਘ ਜੀ, ਸੋ ਜੀ, ਅਸ਼ਵਨੀ ਐਡਵੋਕੇਟ ਜੀ, ਰਣਜੀਤ ਸਿੰਘ ਜੀ, ਹੋਰ ਸੰਜੀਵਨ ਭਨੋੜ ਜੀ, ਰਣਜੀਤ ਸਿੰਘ ਜੀ ਅਮਰ ਫੌਂਡੀ ਤੋਂ। ਇਹ ਸਾਡੇ ਅੱਜ ਨਵੇਂ ਮੈਂਬਰ ਇੰਡਕਟ ਹੋਏ। ਇਸ ਵਿੱਚ ਸਾਡੇ ਰੋਟਰੀ ਮੈਂਬਰਸ ਦੇ ਅਤੇ ਉਹਨਾਂ ਦੀ ਵਾਈਫ ਨੇ ਹਿੱਸਾ ਲਿਆ।
ਪਵਨ ਸ਼ਰਮਾ ਵੀ ਮੈਂਬਰ।
ਪਵਨ ਸ਼ਰਮਾ ਜੀ ਸਾਡੇ ਹੋਣਹਾਰ ਮੈਂਬਰ ਨਵੇਂ ਇਸ ਸਾਲ ਬਣੇ, ਉਹਨਾਂ ਦੀ ਮਿਸਿਸ ਵੀ ਆਈ, ਬੱਚੇ ਵੀ ਆਏ। ਚੰਗੀਆਂ ਗੱਲਾਂ ਹੋਈਆਂ, ਕੇਕ ਕੱਟਿਆ ਗਿਆ ਅਤੇ ਰੋਟਰੀ ਬਾਰੇ ਬਹੁਤ ਵਿਸਥਾਰ ਨਾਲ ਗੱਲਾਂ ਦੱਸੀਆਂ ਗਈਆਂ, ਰੋਟਰੀ ਕਿਵੇਂ ਚੰਗੇ ਕੰਮ ਕਰ ਸਕਦੀ ਹਨ। ਸਾਡਾ ਅਗਲੀ ਮੀਟਿੰਗ ਤਾਇਵਾਨ 'ਚ ਹੋ ਰਹੀ ਹੈ, ਤਾਪਈ 'ਚ, ਰੋਟਰੀ ਇੰਟਰਨੈਸ਼ਨਲ ਦੀ। ਸਾਡੇ ਬਹੁਤ ਸਾਰੇ ਮੈਂਬਰ ਉੱਥੇ ਹਿੱਸਾ ਲਵੇਗੇ। ਅੱਜ ਸ਼ਹਿਰ ਵਾਸੀਆਂ ਨੂੰ ਅਸੀਂ ਵਧਾਈ ਦੇ ਪਾਤਰ ਹਾਂ। ਅਸੀਂ ਜੋ ਵੀ ਸਾਨੂੰ ਕੋਈ ਦੇਸ਼ ਸੇਵਾ ਦਾ ਕੰਮ ਮਿਲੇ, ਸਮਾਜਿਕ ਕੰਮ ਮਿਲੇ, ਅਸੀਂ ਪੂਰੇ ਉਤਰਾਂਗੇ। Thank you.
ਅੱਜ ਪੱਚੀ ਛੱਬੀ ਦੇ ਨਵੀਂ ਚੋਣ ਵੀ ਹੋਈ ਹੈ।
ਪੱਚੀ ਛੱਬੀ ਦੀ ਨਵੀਂ ਚੋਣ ਹੋਈ, ਉਸ ਵਿੱਚ ਮੈਨੂੰ ਦੁਬਾਰਾ ਪ੍ਰਧਾਨਗੀ ਸੌਂਪੀ ਗਈ ਵੀ ਤੁਹਾਨੂੰ ਪੰਜਾਹ ਸਾਲ ਮੈਂਬਰ ਬਣਨ ਹੋਏ। ਸਾਡੇ ਇੱਕੋ ਇੱਕ ਮੈਂਬਰ ਹੈ ਇਸ ਵੇਲੇ ਜਿਹਦੇ ਪੰਜਾਹ ਸਾਲ ਪੁਰਾਣੇ ਹਨ, ਅਤੇ ਮੈਨੂੰ ਮੌਕਾ ਦਿੱਤਾ ਗਿਆ ਫਿਰ ਇਸ ਕਲੱਬ ਦੀ ਸੇਵਾ ਕਰਨ ਦਾ। ਮੈਂ ਤਨ ਮਨ ਧਨ ਨਾਲ ਇਸ ਕਲੱਬ ਦੀ ਪੂਰੀ ਸੇਵਾ ਕਰਾਂਗਾ ਅਤੇ ਸ਼ਹਿਰ ਵਾਸੀਆਂ ਦੇ ਨਾਲ ਸਹਿਯੋਗ ਨਾਲ ਕੰਮ ਚਲਾਵਾਂਗੇ ਸਾਰੇ।
ਹੋਰ ਤੁਹਾਡੀ ਟੀਮ ਦੇ ਵਿੱਚ ਨਵੇਂ ਮੈਂਬਰ ਨਾਲ ਕਿਹੜੇ ਆ ਜਿਹੜੇ ਹੋਰ ਅਹੁਦੇਦਾਰ?
ਸਾਡੀ ਟੀਮ ਵਿੱਚ ਨਵੇਂ ਮੈਂਬਰ ਆਏ ਆ ਪਵਨ ਸ਼ਰਮਾ ਜੀ।
ਅਹੁਦੇਦਾਰ ਜਿਹੜੇ ਤੁਹਾਡੇ ਨਾਲ ਟੀਮ ਦੇ ਵਿੱਚ ਅਹੁਦੇਦਾਰ ਜਿਹੜੇ?
ਅਹੁਦੇਦਾਰ ਸਾਰੇ ਬਿਮਲ ਜੈਨ ਜੀ, ਜਸਵਿੰਦਰ ਸੂਰੀ ਜੀ, ਰਕੇਸ਼ ਦੁੱਗਲ ਜੀ, ਪਵਨ ਸ਼ਰਮਾ ਜੀ, ਸੋਢੀ ਰਾਮ ਜੀ, ਜੁਝਾਰ ਸਿੰਘ ਜੀ, ਸਾਡੇ ਕਾਫੀ ਨਵੇਂ ਮੈਂਬਰ ਇਸ ਟੀਮ ਸਾਡੇ ਆਏ ਹੈਗੇ।
ਅੱਜ ਰੋਟਰੀ ਕਲੱਬ ਗੁਰਾਇਆ ਦਾ ਫਿਫਟੀਐਥ ਐਨੀਵਰਸਰੀ ਹੈਗੀ ਹੈ ਕਲੱਬ ਫਾਰਮੇਸ਼ਨ ਦੀ। ਇਹ ਬਹੁਤ ਵੱਡਾ ਮਾਈਲਸਟੋਨ ਹੈਗਾ। ਇਹ ਸਾਡੇ ਡਿਸਟ੍ਰਿਕਟ ਜਿਹੜਾ ਤਿੰਨ ਜ਼ੀਰੋ ਸੱਤ ਜ਼ੀਰੋ, ਜਿਹਦੇ 'ਚ ਜੰਮੂ ਕਸ਼ਮੀਰ, ਹਿਮਾਚਲ ਤੇ ਪੰਜਾਬ ਦਾ ਅੱਧਾ ਹਿੱਸਾ ਆਉਂਦਾ ਹੈ, ਇਹ ਉਹਨਾਂ ਦੇ ਵਿੱਚੋਂ ਇੱਕ ਸੌ ਵੀਹ ਕਲੱਬਾਂ ਦੇ ਵਿੱਚੋਂ ਇਹ ਵਨ ਆਫ ਦਾ ਪੁਰਾਣਾ ਕਲੱਬ ਇਹ ਹੈਗਾ ਤੇ ਇਹਨਾਂ ਨੇ ਆਪਣੇ ਬਹੁਤ ਅੱਛੇ ਕਾਰਜ ਕਰਦੇ ਨੇ ਆਪਣੇ ਗੁਰਾਇਆ ਵਰਗੇ ਛੋਟੇ ਸ਼ਹਿਰ 'ਚ, ਜਿਹਦੇ ਨਾਲ ਜਿਹੜੇ ਵੀ ਬੱਚੇ ਜਿਨ੍ਹਾਂ ਨੂੰ ਪੜ੍ਹਾਈ ਲਈ ਪੈਸੇ ਨਹੀਂ, ਉਹਨਾਂ ਨੂੰ ਸਕਾਲਰਸ਼ਿਪ ਦਿੰਦੇ ਨੇ। ਜਿਨ੍ਹਾਂ ਨੂੰ ਮੈਡੀਕਲ ਅਸਿਸਟੈਂਸ ਦੀ ਲੋੜ ਹੈ, ਮੈਡੀਕਲ ਅਸਿਸਟੈਂਸ ਦਿੰਦੇ ਨੇ। ਇਹਨਾਂ ਨੇ ਬਹੁਤ ਸੋਹਣਾ ਰੋਟਰੀ ਭਵਨ ਬਣਾਇਆ ਤੇ ਰੋਟਰੀ ਭਵਨ ਦੇ ਵਿੱਚ ਇਹਨਾਂ ਨੇ ਟੌਪ ਆਫ the line ਹੁਣ ਜਿਮਨੇਜ਼ੀਅਮ ਬਣਾਇਆ, ਜਿਹਦੇ ਜਿਹਦੀ ਮੈਂਬਰਸ਼ਿਪ ਫੀਸ ਜ਼ੀਰੋ ਹੈ। ਕੋਈ ਵੀ ਬੱਚਾ ਜਾਂ ਵੱਡਾ ਉੱਥੇ ਆ ਕੇ ਆਪਣੀ ਕਸਰਤ ਕਰ ਸਕਦਾ ਹੈ। ਤੇ ਆ ਇਸ ਲਈ ਜ਼ਰੂਰੀ ਹੈ, ਜਿਹੜੇ ਅਸੀਂ ਦੌਰ ਵਿੱਚੋਂ ਅੱਜ ਨਿਕਲ ਰਹੇ ਹਾਂ ਪੰਜਾਬ 'ਚ, ਸਾਨੂੰ ਜਿਹੜੇ ਅਸੀਂ ਆਪਣੇ ਛੋਟੇ ਜਿਹੜੇ ਯੰਗਸਟਰਸ ਨੇ ਉਹਨਾਂ ਨੂੰ ਇਸ ਪਾਸੇ ਲੈ ਜਾਈਏ, ਹੈਲਥ ਕੌਨਸ਼ੀਅਸ ਬਣਾ ਦਈਏ ਤੇ ਉਹਦੇ ਨਾਲ ਜਿਹੜੀ ਇਹ ਸਾਡੀ ਲੜਾਈ ਚੱਲ ਰਹੀ ਹੈ ਡਰੱਗਸ ਦੇ ਅਗੇਂਸਟ, ਇਹ ਵੀ ਕਿਸੇ ਕਾਫੀ ਹੱਦ ਤੱਕ ਘਟਾਈ ਜਾ ਸਕਦੀ ਹੈ। ਤੇ ਮੈਂ ਅੱਜ ਅੰਮ੍ਰਿਤਸਰ ਤੋਂ ਆਇਆ ਇਹਨਾਂ ਦੀ ਸਾਲਗਿਰਾ ਦੇ ਵਿੱਚ ਸ਼ਾਮਿਲ ਹੋਣ ਲਈ ਤੇ ਮੈਂ ਸਾਰੇ ਕਲੱਬ ਨੂੰ ਬਹੁਤ ਆਪਣੇ ਵੱਲੋਂ ਕੰਗ੍ਰੈਚੁਲੇਟ ਕਰਦਾ ਤੇ ਸਪੈਸ਼ਲੀ ਜਿਹੜੇ ਮੇਰੇ ਨਾਲ ਬੈਠੇ ਨੇ ਹਰਜੀਵਨ ਜੈਨ, ਜਿਨ੍ਹਾਂ ਨੂੰ ਪੰਜਾਹ ਸਾਲ ਹੋ ਗਏ ਨੇ ਇਸ ਕਲੱਬ 'ਚ, ਪਹਿਲੇ ਦਿਨ ਤੋਂ ਉਸ ਦੇ ਮੈਂਬਰਸ ਨੇ, ਤੇ ਉਹਨਾਂ ਨੂੰ ਤੇ ਸੂਰੀ ਸਾਹਿਬ, ਇਹ ਜਿਹੜੇ ਦੋਨੋਂ ਇਹ ਇਸ ਕਲੱਬ ਦੇ ਸਤੰਭ ਨੇ, ਇਹ ਕਲੱਬ ਨੂੰ ਦਿਨੋਂ ਦਿਨ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਨੇ। ਤੇ ਮੈਂ ਵਿਸ਼ਵਾਸ ਦਿਵਾਨਾ ਰੋਟਰੀ ਵੱਲੋਂ ਕਿ ਅਸੀਂ ਇਹਨਾਂ ਦੇ ਨਾਲ ਕੰਧੇ ਨਾਲ ਕੰਧਾ ਲਗਾ ਕੇ ਚੱਲਾਂਗੇ ਤੇ ਸੁਸਾਇਟੀ ਦਾ ਜਿੰਨਾ ਵੀ ਅਸੀਂ ਮੈਕਸਿਮਮ ਕੰਮ ਕਰ ਸਕਦੇ ਹਾਂ, ਅਸੀਂ ਕਰਾਂਗੇ। Thank you.